ਲਓ ਜੀ ਕਿਸਾਨ ਭਰਾਵੋ, ਲੁਧਿਆਣਾ ਐਗਜ਼ੀਬਿਸ਼ਨ ਤੇ ਨਿਊ ਗੁਰਦੀਪ ਵਾਲਿਆਂ ਦੀ ਦੇਖ ਸਕਦੇ ਹੋ ਕਿ ਸੈਲਫ ਕੰਬਾਈਨ ਮੱਕੀ ਵਾਲੇ ਕਟਰ ਦੇ ਨਾਲ ਹੈਗੀ। ਇਹਨਾਂ ਦਾ ਐਡਰੈਸ ਹੈਗਾ ਨਾਭਾ ਰੋਡ, ਚਾਸਵਾਲ, ਠੀਕ ਹੈ ਜੀ। ਕਿਸੇ ਵੀਰ ਨੇ ਮਸ਼ੀਨ ਬਾਰੇ ਕੋਈ ਗੱਲਬਾਤ ਕਰਨੀ ਹੈ, ਕੋਈ ਜਾਣਕਾਰੀ ਲੈਣੀ ਹੈਗੀ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂ। ਮਸ਼ੀਨ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਕਿ ਸਾਰੀ ਮਸ਼ੀਨ ਵਧੀਆ ਹੈਵੀ ਡਿਊਟੀ ਬਣੀ ਹੋਈ ਹੈਗੀ। ਰੰਗ ਪੇਂਟ ਦੀ ਕੁਆਲਿਟੀ, ਸਾਰੇ ਸਪੇਅਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਦੇਖ ਸਕਦੇ ਹੋ ਚੇਂਜਰ, ਫਲੈਟ ਵਗੈਰਾ, ਸਾਰੀਆਂ ਪੁਲੀਆਂ ਵਗੈਰਾ ਵਧੀਆ ਨੇਗੀਆਂ, ਬੁਸ਼ਾਂ ਵਾਲੀਆਂ ਪੁਲੀਆਂ ਨੇਗੀਆਂ, ਠੀਕ ਹੈ ਜੀ। ਕੰਪਨੀ ਦੀਆਂ ਬੈਲਟਾਂ ਵਧੀਆ, ਬੈਰਿੰਗ ਹੈਵੀ ਡਿਊਟੀ ਮਿਲਣਗੇ ਤੁਹਾਨੂੰ। ਬਾਕੀ ਐਸ ਐਮ ਐਸ ਦੇਖ ਸਕਦੇ ਹੋਗੇ, ਮਸ਼ੀਨ ਦੇ ਹਿੱਸੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ, ਵਧੀਆ ਹੈਵੀ ਡਿਊਟੀ ਹਿੱਸਾ ਹੈਗਾ ਜੀ, ਛੇ ਸਟਾਹ ਵਾਕਰ ਨੇਗੇ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਮਸ਼ੀਨ ਦੇ ਬਾਰੇ ਗੱਲਬਾਤ ਕਰਨੀ ਹੈ, ਰੇਟ ਬਾਰੇ ਗੱਲਬਾਤ ਕਰਨੀ ਹੈ, ਕੋਈ ਵੀ ਮਸ਼ੀਨ ਬਾਰੇ ਜਾਣਕਾਰੀ ਲੈਣੀ ਹੈਗੀ ਤੁਸੀਂ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂ। ਮਸ਼ੀਨ ਤੁਹਾਨੂੰ ਬੀ ਐਸ ਫੋਰ ਇੰਜਨ 'ਚ ਮਿਲ ਜੂਗੀ। ਦੇਖ ਸਕਦੇ ਹੋ ਨਿਊ ਗੁਰਦੀਪ ਵਾਲਿਆਂ ਦੀ ਕੰਬਾਈਨ ਹੈ ਇਹ, ਐਸ ਐਮ ਐਸ ਲੱਗਿਆ ਹੋਇਆ ਜੀ। ਐਗਰੀ ਐਕਸਪੋ ਲੁਧਿਆਣਾ ਦੀ ਵੀਡੀਓ ਹੈ ਇਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੱਡੀ ਡੀਜ਼ਲ ਵਾਲੀ ਟੈਂਕੀ, ਹੈਵੀ ਡਿਊਟੀ ਤੁਹਾਨੂੰ ਪੌੜੀ ਆ ਗਈ, ਐਲੀਵੇਟਰ ਆ ਗਏ। ਸਾਰੀ ਮਸ਼ੀਨ ਦੀ ਕੁਆਲਿਟੀ ਇੱਕ ਨੰਬਰ ਹੈ ਜੀ। ਬਾਕੀ ਤੁਸੀਂ ਵੀ ਚੈੱਕ ਕਰ ਸਕਦੇ ਹੋਗੇ। ਬੁਸ਼ਾਂ ਵਾਲੀਆਂ ਜ਼ਿਆਦਾਤਰ ਤੁਹਾਨੂੰ ਸਾਰੀਆਂ ਪੁਲੀਆਂ, ਮੱਕੀ ਵਾਲਾ ਕਾਟਰ ਹੋ ਗਿਆ ਜੀ। ਬਾਕੀ ਕੈਬਨ ਵਗੈਰਾ ਸਾਰਾ ਓਕੇ ਬਣਿਆ ਹੋਇਆ ਹੈਗਾ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂ, ਉਹਨਾਂ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।